ਬਹੁਤ ਜਨਮ ਵਿਛੜੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਮਾਧੋ ਕਿਆ ਹੈ? ਇਸੇ ਤਰ੍ਹਾਂ ਇਸ ਸ਼ਬਦ ਵਿੱਚ ਵੀ ਸਤਿਗੁਰੂ ਰਵਿਦਾਸ ਮਹਾਰਾਜ ਜੀ ਉਸ ਪਰਮਾਤਮਾ ਨੂੰ ਇੱਕ ਨਹੀਂ ਕਈ ਨਾਵਾਂ ਦੇ ਨਾਲ ਪੁਕਾਰਦੇ ਹਨ ਕਿ ਐਸੀ ਲਾਲ ਤੁਝ ਬਿਨ ਕੌਣ ਕਰੇ, ਕਿ ਹੇ ਪਰਮਾਤਮਾ, ਅੱਜ ਇਹ ਲੋਕ ਜਿਹੜੇ ਮੇਰੇ ਨਾਲ ਨਫ਼ਰਤ ਕਰਦੇ ਸੀ, ਮੈਨੂੰ ਨੀਚ ਨੀਚ ਆਖ ਰਹੇ ਸਨ, ਅੱਜ ਇਹ ਲੋਕ ਮੇਰੀ ਜੈ ਜੈਕਾਰ ਕਰ ਰਹੇ ਹਨ, ਫੁੱਲਾਂ ਦੀ ਵਰਖਾ ਕੀਤੀ ਅੱਜ ਇਹਨਾਂ ਨੇ, ਅੱਜ ਇਹੀ ਲੋਕ ਮੈਨੂੰ ਸਿੰਘਾਸਨ ਤੇ ਲਿਆਣ ਕੇ ਬਿਠਾਇਆ ਹੈ। ਇਹ ਤੇਰੇ ਤੋਂ ਬਗੈਰ ਕੌਣ ਕਰ ਸਕਦਾ ਹੈ? ਗਰੀਬ ਨਿਵਾਜ ਗੁਸਈਆਂ ਮੇਰਾ ਮਾਥੇ ਛਤਰ ਧਰੇ। ਸਤਿਗੁਰੂ ਜੀ ਕਹਿੰਦੇ ਗਰੀਬਾਂ ਨੂੰ ਨਿਵਾਜਣ ਵਾਲਾ ਮੇਰਾ ਉਹ ਪਰਮਾਤਮਾ ਗੁਸਈਆਂ, ਗਰੀਬ ਨਿਵਾਜ ਗੁਸਈਆਂ ਮੇਰਾ ਮਾਥੇ ਛਤਰ ਧਰੇ, ਕਿ ਅੱਜ ਸਿਰ ਤੇ ਛਤਰ ਝੁੱਲ ਰਿਹਾ ਹੈ, ਚੌਰ ਸਾਹਿਬ ਚਲਾ ਰਹੇ ਹਨ, ਇਹ ਤੇਰੀ ਕਿਰਪਾ ਦੇ ਨਾਲ ਹੈ। ਜਾ ਕੀ ਛੋਤ ਜਗਤ ਕੋ ਲਾਗੈ ਤਾਂ ਪਰ ਤੁਹੀ ਟਰੈ, ਨੀਚੈ ਊਚ ਕਰੇ ਮੇਰਾ ਗੋਬਿੰਦ ਕਾਹੂ ਤੇ ਨ ਡਰੇ। ਸਤਿਗੁਰੂ ਰਵਿਦਾਸ ਮਹਾਰਾਜ ਜੀ ਅੱਗੇ ਫਰਮਾਉਂਦੇ ਹਨ ਕਿ ਇਹ ਲੋਕ ਜਿਹੜੇ ਅੱਜ ਮੇਰੀ ਜੈ ਜੈਕਾਰ ਕਰ ਰਹੇ ਹਨ, ਕਹਿੰਦੇ ਜਿਸ ਦੀ ਛੋਹ ਲੱਗਣ ਨਾਲ ਹੀ ਇਹ ਲੋਕ ਪਿੱਟੇ ਜਾਂਦੇ ਸਨ ਕਿ ਭਾਈ ਇਹ ਲੋਕ ਮੇਰੇ ਧਰਮ ਦੇ, ਮੇਰੇ ਕੌਮ ਦੇ ਲੋਕਾਂ ਨੂੰ ਦੇਖ ਕੇ ਆਪਣਾ ਰਸਤਾ ਵੀ ਬਦਲ ਲੈਂਦੇ ਸਨ, ਤੇ ਅੱਜ ਤੇਰੀ ਕਿਰਪਾ ਦੇ ਨਾਲ ਅੱਜ ਹਰ ਪਾਸੇ ਮੇਰੀ ਜੈ ਜੈਕਾਰ ਹੋ ਰਹੀ ਹੈ ਕਿ ਜਾ ਕੀ ਛੋਤ ਜਗਤ ਕੋ ਲਾਗੈ ਤਾਂ ਪਰ ਤੂੰ ਹੀ ਟਰੈ, ਕਿ ਨੀਚੈ ਊਚ ਕਰੇ ਮੇਰਾ ਗੋਬਿੰਦ ਕਾਹੂ ਤੇ ਨ ਡਰੈ, ਕਿ ਮੇਰਾ ਗੋਬਿੰਦ, ਮੇਰਾ ਪਰਮਾਤਮਾ ਨੀਚਾਂ ਤੋਂ ਉੱਚਾ ਕਰ ਦਿੰਦਾ ਹੈ। ਅੱਜ ਇਹ ਲੋਕ ਜਿਹੜੇ ਮੈਨੂੰ ਨੀਚ ਨੀਚ ਕਰ ਮਿਹਣੇ ਮਾਰਦੇ ਸੀ, ਅੱਜ ਉਹੀ ਲੋਕ ਥੱਲੇ ਬੈਠੇ ਹੋਏ ਹਨ ਤੇ ਮੈਨੂੰ ਸਿੰਘਾਸਨ ਤੇ ਬਿਠਾਇਆ ਹੋਇਆ ਹੈ। ਅੱਜ ਇਹ ਤੇਰੀ ਕਿਰਪਾ ਹੈ ਕਿ ਨੀਚੈ ਊਚ ਕਰੇ ਮੇਰਾ ਗੋਬਿੰਦ, ਕਿ ਅੱਜ ਜਿਹੜੇ ਲੋਕ ਉੱਚੇ ਸਨ ਉਹ ਨੀਵੇਂ ਜਗ੍ਹਾ ਤੇ ਬੈਠੇ ਤੇ ਮੈਨੂੰ ਉੱਚੀ ਜਗ੍ਹਾ ਤੇ ਬਿਠਾ ਦਿੱਤਾ ਹੈ। ਇਹ ਮਾਲਕਾ, ਇਹ ਪ੍ਰਮਾਤਮਾ ਤੇਰੀ ਕਿਰਪਾ ਦੇ ਨਾਲ ਹੋਇਆ ਹੈ ਕਿ ਨੀਚੈ ਊਚ ਕਰੇ ਮੇਰਾ ਗੋਬਿੰਦ, ਗੋਬਿੰਦ ਪਰਮਾਤਮਾ ਨੂੰ ਕਿਹਾ ਗਿਆ ਹੈ, ਕਾਹੂ ਤੇ ਨ ਡਰੇ। ਕਹਿੰਦੇ ਇਹ ਕਰਨ ਵੇਲੇ ਪਰਮਾਤਮਾ ਤੂੰ ਕਿਸੇ ਤੋਂ ਡਰਦਾ ਨਹੀਂ ਹੈ। ਕਿ।